ਤਾਂ ਇੱਕ ਵੱਡਾ ਹਾਦਸਾ ਸਮੁੰਦਰ ਦੇ ਵਿੱਚ ਵਾਪਰਿਆ ਹੈ, ਜਿੱਥੇ ਸੈਂਤੀ ਲੋਕਾਂ ਦੀ ਮੌਤ ਹੋ ਗਈ ਹੈ। ਦਰਅਸਲ ਯਾਤਰੀਆਂ ਦੇ ਨਾਲ ਭਰੀ ਇੱਕ ਕਿਸ਼ਤੀ ਜਿਹੜੀ ਹੈ ਉਹ ਪਲਟ ਜਾਂਦੀ ਹੈ, ਡੁੱਬ ਜਾਂਦੀ ਹੈ, ਜਿਸ ਦੇ ਕਾਰਨ ਕਈ ਲੋਕ ਜਿਹੜੇ ਲਾਪਤਾ ਦੱਸੇ ਜਾ ਰਹੇ ਨੇ ਔਰ ਕਈਆਂ ਦੀ ਮੌਤ ਜਿਹੜੀ ਹੋ ਚੁੱਕੀ ਹੈ ਔਰ ਮਰਨ ਵਾਲਿਆਂ ਦੇ ਵਿੱਚ ਬੱਚੇ ਵੀ ਸ਼ਾਮਲ ਦੱਸੇ ਜਾ ਰਹੇ ਨੇ। ਤੇ ਦੱਸਦੇ ਕਿ ਹਾਦਸਾ ਜਿਹੜਾ ਰਾਤ ਦੇ ਸਮੇਂ ਹੋਇਆ ਹੈ, vitnam ਦੇ ਵਿੱਚ ਇਹ ਹਾਦਸਾ ਹੋਇਆ ਹੈ, ਜਿੱਥੇ ਸਮੁੰਦਰ ਦੇ ਵਿੱਚ ਯਾਤਰੀਆਂ ਦੇ ਨਾਲ ਭਰੀ ਇੱਕ ਕਿਸ਼ਤੀ ਪਲਟ ਜਾਂਦੀ। ਦੱਸਿਆ ਜਾ ਰਿਹਾ ਹੈ ਕਿ ਇਸ ਕਿਸ਼ਤੀ ਦੇ ਉੱਪਰ ਅੜਤਾਲੀ ਜਿਹੜੇ ਯਾਤਰੀ ਸਫ਼ਰ ਕਰ ਰਹੇ ਸੀ, ਤਾਂ ਉਹਨਾਂ ਦੀ ਜਿਹੜੀ ਕਿਸ਼ਤੀ ਦੇ ਵਿੱਚ ਪਲਟਣ ਦੇ ਕਾਰਨ ਮੌਤ ਹੋ ਜਾਂਦੀ ਹੈ। ਕੁਝ ਲੋਕ ਹਾਲੇ ਵੀ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਭਾਲ ਜਿਹੜੀ ਕੀਤੀ ਜਾ ਰਹੀ ਹੈ। ਤਾਂ ਉੱਥੇ ਇਹ ਦਰਦਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖੋ ਕਿਸ ਤਰ੍ਹਾਂ ਜਿਹੜੀ ਕਿਸ਼ਤੀ ਹੈ ਉਹ ਪਲਟ ਜਾਂਦੀ ਹੈ। ਤੇ ਹੁਣ ਕਿਸ਼ਤੀ ਨੂੰ ਜਿਹੜਾ ਕਿ ਸਮੁੰਦਰੀ ਤੱਟ ਤੇ ਲੈ ਆਂਦਾ ਹੈ ਔਰ ਉਸ ਦੇ ਮਲਬੇ ਦੇ ਵਿੱਚੋਂ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕੀ ਖਰਾਬੀ ਆਈ ਹੈ, ਕਿਉਂ ਕਿਸ਼ਤੀ ਪਲਟੀ ਹੈ। ਔਰ ਦੱਸ ਦਈਏ ਕਿ ਜਿਹੜੇ ਲਾਪਤਾ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਮ੍ਰਿਤਕਾਂ ਦੀ ਲਾਸ਼ਾਂ ਜਿਹੜੀਆਂ ਨੇ ਬਾਹਰ ਕੱਢੀਆਂ ਗਈਆਂ ਨੇ। ਸੈਂਤੀ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਕੁੱਲ ਅੜਤਾਲੀ ਲੋਕ ਜਿਹੜੇ ਇਸ ਕਿਸ਼ਤੀ ਦੇ ਵਿੱਚ ਸਵਾਰ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਦੇ ਵਿੱਚ ਕਿੰਨੇ ਲੋਕ ਜਿਹੜੇ ਬਚਦੇ ਨੇ ਜਾਂ ਫਿਰ ਸਾਰਿਆਂ ਦੀ ਮੌਤ ਹੋ ਜਾਂਦੀ ਹੈ। ਤਾਂ ਉੱਤਰੀ vitnam ਦੇ ਹਾ ਲੋਂਗ ਖਾੜੀ ਦੇ ਵਿੱਚ ਇੱਕ ਯਾਤਰੀ ਜਹਾਜ਼ ਡੁੱਬਣ ਦੇ ਨਾਲ ਸੈਂਤੀ ਲੋਕਾਂ ਦੀ ਮੌਤ ਹੋ ਗਈ ਹੈ। vitnam ਨਿਊਜ਼ ਏਜੰਸੀ ਨੇ ਜਾਣਕਾਰੀ ਦਿੱਤੀ ਹੈ। ਏਜੰਸੀ ਨੇ ਦੱਸਿਆ ਕਿ ਅੱਜ ਸਵੇਰੇ ਜਹਾਜ਼ ਦੇ ਮਲਬੇ ਨੂੰ ਜਾਂਚ ਦੇ ਲਈ ਕੰਢੇ ਤੇ ਲਿਆਂਦਾ ਗਿਆ। ਹਾਦਸੇ ਦੇ ਸਮੇਂ ਜਹਾਜ਼ ਦੇ ਵਿੱਚ ਅੜਤਾਲੀ ਵੀਅਤਨਾਮੀ ਸੈਲਾਨੀ ਸਵਾਰ ਸਨ ਤੇ ਦਸ ਸੈਲਾਨੀਆਂ ਨੂੰ ਬਚਾ ਲਿਆ ਗਿਆ। ਸਰਕਾਰੀ ਮੀਡੀਆ ਅਨੁਸਾਰ ਜਹਾਜ਼ ਦੇ ਵਿੱਚ ਚਾਲਕ ਦਲ ਦੇ ਪੰਜ ਮੈਂਬਰ ਵੀ ਸਵਾਰ ਸੀ। vitnam ਦੇ ਉਪ ਪ੍ਰਧਾਨ ਮੰਤਰੀ ਟਰਾਨ ਹੋਂਗ ਹਾਂ ਦੇ ਨਿਰਦੇਸ਼ਾਂ ਤੇ ਕਵਾਂਗ ਨਿਨੇ ਪ੍ਰਾਂਤ ਦੇ ਅਧਿਕਾਰੀਆਂ ਨੇ ਬਚਾਅ ਕਾਰਜ ਦੇ ਵਿੱਚ ਸਹਾਇਤਾ ਦੇ ਲਈ ਚਾਰ ਵੱਡੇ ਜਹਾਜ਼ ਅਤੇ ਮੁੱਖ ਬਚਾਅ ਬਲ ਤਾਇਨਾਤ ਕੀਤੇ ਨੇ। ਸਥਾਨਕ ਮੀਡੀਆ ਵੀਐਨ ਐਕਸਪ੍ਰੈਸ ਦੀ ਰਿਪੋਰਟ ਦੇ ਅਨੁਸਾਰ ਬਚਾਅ ਟੀਮਾਂ ਹੁਣ ਲਾਪਤਾ ਲੋਕਾਂ ਦੀ ਭਾਲ ਕਰ ਰਹੀਆਂ ਨੇ, ਕਿਉਂਕਿ ਟਾਈਫੂਨ ਵਿਫਾ ਖੇਤਰ ਵੱਲ ਵੱਧ ਰਿਹਾ ਹੈ। ਤਾਂ ਵੀਐਨ ਐਕਸਪ੍ਰੈਸ ਅਖਬਾਰ ਅਨੁਸਾਰ ਬਚਾਅ ਕਰਮਚਾਰੀਆਂ ਨੇ ਦਰਜਨਾਂ ਲੋਕਾਂ ਨੂੰ ਬਚਾਇਆ ਤੇ ਉਸ ਜਗ੍ਹਾ ਤੋਂ ਲਾਸ਼ਾਂ ਬਰਾਮਦ ਕੀਤੀਆਂ ਨੇ ਜਿੱਥੇ ਕਿਸ਼ਤੀ ਪਲਟੀ ਸੀ। ਅਖਬਾਰ ਅਨੁਸਾਰ ਤੇਜ਼ ਹਵਾਵਾਂ ਦੇ ਕਾਰਨ ਕਿਸ਼ਤੀ ਪਲਟ ਗਈ। ਬਚਾਏ ਗਏ ਲੋਕਾਂ ਦੇ ਵਿੱਚ ਇੱਕ ਚੌਦਾਂ ਸਾਲਾ ਲੜਕੀ ਵੀ ਜਿਹੜੀ ਕਿ ਸ਼ਾਮਿਲ ਹੈ, ਜਿਸ ਨੂੰ ਡੁੱਬੀ ਕਿਸ਼ਤੀ ਦੇ ਵਿੱਚ ਫਸਣ ਤੋਂ ਚਾਰ ਘੰਟੇ ਬਾਅਦ ਬਚਾਇਆ ਗਿਆ ਹੈ। ਅਖਬਾਰ ਦੀ ਰਿਪੋਰਟ ਅਨੁਸਾਰ ਜ਼ਿਆਦਾਤਰ ਯਾਤਰੀ ਦੇਸ਼ ਦੀ ਰਾਜਧਾਨੀ ਹੈਨੋਈ ਦੇ ਸੈਲਾਨੀ ਸਨ, ਜਿਨ੍ਹਾਂ ਦੇ ਵਿੱਚ ਲਗਭਗ ਵੀਹ ਬੱਚੇ ਵੀ ਸ਼ਾਮਲ ਸੀ। ਵੀਅਤਨਾਮੀ ਪ੍ਰਧਾਨ ਮੰਤਰੀ ਫਾਮ ਮਿਨਾ ਚਿਨਾ ਨੇ ਪੀੜਤਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟ ਕੀਤੀ ਅਤੇ ਰੱਖਿਆ ਅਤੇ ਜਨਤਕ ਸੁਰੱਖਿਆ ਬਲਾਂ ਨੂੰ ਬਚਾਅ ਕਾਰਜ ਤੇਜ਼ ਕਰਨ ਦੇ ਆਦੇਸ਼ ਦਿੱਤੇ ਨੇ। ਉਹਨਾਂ ਨੇ ਘਟਨਾ ਦੇ ਕਾਰਨਾਂ ਦੀ ਜਾਂਚ ਦੀ ਮੰਗ ਕੀਤੀ ਹੈ ਤੇ ਕਿਸੇ ਵੀ ਉਲੰਘਣਾ ਵਿਰੁੱਧ ਸਖਤ ਕਾਰਵਾਈ ਦਾ ਵਾਅਦਾ ਜਿਹੜਾ ਕੀਤਾ ਗਿਆ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ vitnam, ਉੱਤਰੀ vitnam ਦੇ ਵਿੱਚ ਤੂਫਾਨ ਦੇ ਕਾਰਨ ਜਿਹੜੀ ਜਿਹੜੀ ਇਹ ਕਿਸ਼ਤੀ ਹੈ ਉਹ ਪਲਟੀ ਹੈ ਔਰ ਜਿਸ ਦੇ ਕਾਰਨ ਸੈਂਤੀ ਲੋਕਾਂ ਦੀ ਮੌਤ ਹੋ ਗਈ ਹੈ ਤੇ ਕਈ ਲੋਕ ਜਿਹੜੇ ਲਾਪਤਾ ਦੱਸੇ ਗਏ ਨੇ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ।